AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਇੱਕ ਐਸੇ ਸ਼ਖਸੀਅਤ ਦੇ ਘਰ ਜਿਸ ਨੂੰ ਅਸੀਂ ਸਮਝਿਆ ਕਿ ਤੁਹਾਡੇ ਨਾਲ ਰੂਬਰੂ ਕਰਾਉਣਾ ਬਹੁਤ ਜ਼ਰੂਰੀ ਹੈ। ਸਾਡੇ ਨਾਲ ਇਸ ਵੇਲੇ ਬੈਠੇ ਨੇ ਸਰਦਾਰ ਬਲਜੀਤ ਸਿੰਘ ਜੀ ਰੈਣਾ। ਕਿਉਂ ਇਹਨਾਂ ਦੇ ਘਰ ਅਸੀਂ ਆਏ ਹਾਂ, ਇਹਨਾਂ ਦੇ ਨਾਲ ਕਿਉਂ ਮੁਲਾਕਾਤ ਕਰਕੇ ਅਸੀਂ ਤੁਹਾਡੇ ਰੂਬਰੂ ਕਰਾਉਣਾ ਚਾਹੁੰਦੇ ਹਾਂ, ਆਓ ਅਸੀਂ ਇਹਨਾਂ ਤੋਂ ਹੀ ਜਾਣਦੇ ਹਾਂ। ਸਭ ਤੋਂ ਪਹਿਲਾਂ ਬਲਜੀਤ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਆਪਸੀ ਸਾਂਝ ਟੀਵੀ ਤੇ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਅੱਜ ਅਸੀਂ ਤੁਹਾਡੇ ਕੋਲ ਪਹੁੰਚੇ ਹਾਂ ਇੱਕ ਫਿਲਮ ਜੋ ਤੁਸੀਂ ਪ੍ਰੋਡਿਊਸ, ਡਾਇਰੈਕਟ ਔਰ ਲਿਖੀ ਵੀ ਹੈ, ਤੁਸੀਂ ਲਿਰਿਕਸ ਵੀ ਤੁਸੀਂ ਦਿੱਤੇ ਹੋਏ ਨੇ, ਬਹੁਤ ਸਾਰਾ ਜਿਹੜਾ ਵੱਡਾ ਕੰਮ ਉਸ ਫਿਲਮ ਦਾ ਤੁਸੀਂ ਆਪ ਹੀ ਕੀਤਾ ਹੈ।
ਜੀ। ਜੀ।
ਤੋ ਦਰਸ਼ਕਾਂ ਨੂੰ ਤੁਸੀਂ ਉਸ ਫਿਲਮ ਦਾ ਨਾਮ ਆਪਣੇ ਮੂੰਹੋਂ ਦੱਸ ਦਿਓ ਤੇ ਉਹ ਕਿਸ ਤਰ੍ਹਾਂ ਤੇ ਕਦੋਂ ਸ਼ੁਰੂ ਕੀਤੀ ਤੁਸੀਂ ਤੇ ਅੱਜ ਉਹ ਕਿਸ ਪੜਾਅ ਤੇ ਪਹੁੰਚ ਚੁੱਕੀ ਹੈ, ਥੋੜ੍ਹਾ ਜਿਹਾ ਚਾਨਣਾ ਪਾਓ।
ਦੇਖੋ ਜੀ, ਫਿਲਮ ਦਾ ਨਾਮ ਹੈ ਫੰਟੈਸੀਆਂ। ਇਹ ਅੰਗਰੇਜ਼ੀ ਦਾ ਲਫ਼ਜ਼ ਹੈ ਫੈਂਟੈਸੀ, ਉਸ ਨੂੰ ਇੰਡੀਅਨਾਈਜ਼ ਕੀਤਾ ਤਾਂ ਐਫ ਏ ਐਨ ਦੀ ਜਗ੍ਹਾ ਐਫ ਯੂ ਐਨ, ਫਨ ਯਾਨੀ ਮਜ਼ਾ, ਉਹਨੂੰ ਫੰਟੈਸੀਆਂ ਕਰਤਾ ਹੈ।
ਜੀ ਜੀ। ਮਜ਼ਾ,
ਤੇ ਫੰਟੈਸੀਆਂ ਕਲਪਨਾਵਾਂ ਹੁੰਦੀਆਂ ਨੇ, ਹਰ ਬੰਦਾ ਦੀ ਫੰਟੈਸੀ ਹੁੰਦੀ ਹੈ, ਮੈਂ Writer ਬਣ ਜਾਵਾਂ, ਮੈਂ ਡਾਇਰੈਕਟਰ ਬਣ ਜਾਵਾਂ, ਮੈਂ ਐਕਟਰ ਬਣ ਜਾਵਾਂ, ਹੈ ਨਾ, ਮੈਂ ਹੀਰੋਇਨ ਬਣ ਜਾਵਾਂ। ਉਹ ਇਹ ਫੈਂਟੈਸੀ ਹੈ। ਤੇ ਇਹ ਫੈਂਟੈਸੀਆਂ ਆਪਣੀਆਂ ਪੂਰੀ ਕਰਨ ਲਈ ਬੱਚੇ ਜਿਹੜੇ ਨੇ ਉਹ ਛੋਟੇ ਸ਼ਹਿਰਾਂ ਤੋਂ ਮੁੰਬਈ ਵੱਲ, ਹੈਦਰਾਬਾਦ ਜਾਂ ਜਿੱਥੇ ਇੱਥੇ ਕਲਕੱਤਾ, ਜਿੱਥੇ ਇੱਥੇ ਫਿਲਮ ਇੰਡਸਟਰੀ ਹੈ, ਉੱਥੇ ਜਾਂਦੇ ਨੇ ਜਾਂਦੇ ਨੇ ਆਪਣੀਆਂ ਕਲਪਨਾਵਾਂ ਲੈ ਕੇ, ਲੇਕਿਨ ਉੱਥੇ ਉਹਨਾਂ ਦੇ ਨਾਲ ਕੀ ਹੁੰਦਾ ਹੈ ਇਸੇ ਨੂੰ ਬਸ ਬੇਸ ਬਣਾ ਕੇ ਸਾਰੀ ਫਿਲਮ ਬਣਾਈ ਗਈ ਹੈ।
ਜੀ,
ਉਹਨਾਂ ਦੀਆਂ ਫੰਟੈਸੀਆਂ ਜਿਹੜਾ ਉਹਨਾਂ ਦਾ ਕੀ ਹਾਲ ਹੁੰਦਾ, ਕਿਹੜੇ ਰੰਗ ਚ ਰੰਗੀਆਂ ਜਾਂਦੀਆਂ ਨੇ, ਹੈ ਨਾ।
ਤੋ ਦਰਸ਼ਕੋ, ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਜਿਹੜੇ ਬੱਚੇ ਇੱਥੋਂ ਸਟਰਗਲ ਕਰਕੇ ਨਿਕਲਦੇ ਹਨ ਘਰੋਂ, ਜਿਸ ਵੇਲੇ ਬੜੇ ਘਰ ਦੇ ਵੀ ਹਾਲਾਤ ਉਹਨਾਂ ਦੇ ਕੈਸੇ ਹੁੰਦੇ ਨੇ ਜਦੋਂ ਉਹ ਸਟਰਗਲ ਲਈ ਬਾਹਰ ਨਿਕਲਦੇ ਨੇ, ਖਾਸ ਕਰਕੇ ਮੁੰਬਈ ਵਰਗੇ ਸ਼ਹਿਰਾਂ ਵਿੱਚ ਜਿੱਥੇ ਕਿ ਇੱਕ ਫਿਲਮ ਇੰਡਸਟਰੀ ਬਹੁਤ ਹੀ ਵੱਡੇ ਤਰੀਕੇ ਦੇ ਨਾਲ ਉਹਦਾ ਜਾਲ ਵਿਛਿਆ ਹੋਇਆ ਹੈ। ਉੱਥੇ ਜਿਹੜੇ ਨਵੇਂ ਕਲਾਕਾਰ ਜਾਂਦੇ ਨੇ ਤੇ ਉਹਨਾਂ ਦਾ ਉੱਥੇ ਜਾ ਕੇ ਉਸ ਸਟਰਗਲ ਦੇ ਵਿੱਚ ਉਹ ਕਿਸ-ਕਿਸ ਚੀਜ਼ ਨੂੰ ਫੇਸ ਕਰਦੇ ਨੇ, ਉਹਦੇ ਬਾਰੇ 'ਚ ਇਹ ਫਿਲਮ ਜਿਹੜੀ ਫੰਟੈਸੀਆਂ, ਕਿਉਂਕਿ ਨਾਮ ਵੀ ਇਸ ਦਾ ਉਸੇ ਹਿਸਾਬ ਦਾ ਰੱਖਿਆ ਗਿਆ ਹੈ, ਇਹ ਫਿਲਮ ਉਸ ਸਟਰਗਲ ਨੂੰ ਲੈ ਕੇ ਜਿਹੜੀ ਹੈ ਉਹ ਬਣਾਈ ਗਈ ਹੈ ਕਿ ਉਹਨਾਂ ਬੱਚਿਆਂ ਦੇ ਨਾਲ ਕੀ ਹੁੰਦਾ ਹੈ। ਤੋ ਰੈਣਾ ਸਾਹਿਬ, ਇਹਦੇ ਵਿੱਚ ਜਿਹੜੇ ਸਟਾਰਸ ਤੁਸੀਂ ਲਏ ਨੇ ਜਾਂ ਜੋ ਸਟਾਫ ਹੈ ਉਹ ਕਿੱਥੋਂ ਕਿੱਥੋਂ ਦਾ ਹੈ ਤੇ ਕਿਸ ਤਰ੍ਹਾਂ ਦਾ ਹੈ?
ਦੇਖੋ, ਇਹ ਫਿਲਮ ਸਾਰੀ ਜਿਹੜੀ ਹੈ ਨਾ, ਇਹਦੇ 'ਚ ਜੰਮੂ 'ਚ ਬਣੀ ਹੈ, ਹਾਲਾਂਕਿ ਇਹਦਾ ਜਿਹੜਾ ਲੋਕੇਸ਼ਨ ਹੈ ਮੁੰਬਈ ਹੈ, ਜਾਂ ਫਿਰ ਇੱਕ ਪਹਾੜੀ ਲੋਕੇਸ਼ਨ ਹੈ ਜਿੱਥੇ ਫਿਲਮ ਜਿਹੜੀ ਵੀਹ ਪੱਚੀ ਪਰਸੈਂਟ ਪਹਾੜੀ ਲੋਕੇਸ਼ਨ ਤੇ ਹੈ, ਪਚੱਤਰ ਪਰਸੈਂਟ ਮੁੰਬਈ 'ਚ ਹੈ।
ਲੇਕਿਨ ਮੁੰਬਈ ਨੂੰ ਅਸੀਂ ਸਾਰਾ ਜੰਮੂ 'ਚ ਕ੍ਰੀਏਟ ਕੀਤਾ। ਮਨੇ ਮਕਾਨ ਤਾਂ ਇੱਕੋ ਜਿਹੇ ਹੁੰਦੇ ਨੇ ਉੱਥੇ ਦੇ ਇੱਥੇ ਦੇ, ਅੰਦਰਲਾ ਪੋਰਸ਼ਨ ਜਿਹੜਾ ਉਹ ਇੱਥੇ ਮੁੰਬਈ ਤੇ ਬਾਹਰਲਾ ਪੋਰਸ਼ਨ ਜਿਹੜਾ ਉਹਦੇ ਲਈ ਅਸੀਂ ਬੰਬੇ ਗਏ ਸਾਂ ਦੋ ਦਿਨ, ਉੱਥੇ ਬਾਹਰਲੇ ਸ਼ਾਟਸ ਕੁਛ ਲਏ, ਉਹ ਵਿੱਚ ਵਿੱਚ ਜਦੋਂ ਸੀਨਸ ਦੇ ਵਿੱਚ ਅਸੀਂ ਜੋੜਦੇ ਹਾਂ ਤੇ ਇਸ ਤਰ੍ਹਾਂ ਲੱਗਦਾ ਵੀ ਫਿਲਮ ਬੰਬੇ ਦੇ ਕਿਸੇ ਬਿਲਡਿੰਗ ਦੇ ਵਿੱਚ ਉੱਥੇ ਹੀ ਚੱਲ ਰਹੀ ਹੈ ਨਾ।
ਜੀ ਜੀ ਬਿਲਕੁਲ ਬਿਲਕੁਲ। ਮਤਲਬ ਕਿ ਤੁਸੀਂ ਜਿਹੜੇ ਹੋਮ ਸ਼ਾਟਸ ਨੇ, ਇਨਰ ਸ਼ਾਟਸ, ਉਹ ਤੁਸੀਂ ਜੰਮੂ ਕਸ਼ਮੀਰ ਦੇ ਵਿੱਚ ਹੀ ਲਏ ਹੋਏ ਨੇ ਤੇ ਜਿਹੜੀ ਆਊਟਰ ਸ਼ੂਟਿੰਗ ਹੈ ਇਹ ਦਿਖਾਉਣ ਲਈ ਕਿ ਇਹ ਮੁੰਬਈ ਹੈ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਹਾਂ, ਬਿਲਕੁਲ ਬਿਲਕੁਲ ਬਿਲਕੁਲ, ਹਾਂ, ਉਹ ਉੱਥੇ ਦੇ ਲਏ।
ਕੀ ਬਾਤ ਹੈ,
ਤੇ ਉਸ ਦੇ ਨਾਲ ਹੀ ਹੁਣ ਜਿਸ ਤਰ੍ਹਾਂ ਪਾ- ਉੱਥੇ ਮਾਲ ਦਿਖਾਉਣਾ ਸੀ ਤੇ ਮਾਲ ਅਸੀਂ ਆਪਣਾ ਵੇਵ ਮਾਲ ਦਿਖਾਇਆ, ਲੇਕਿਨ ਮਾਲ ਸਾਰੇ ਅੰਦਰੋਂ ਇੱਕੋ ਜਿਹੇ ਹੁੰਦੇ ਨੇ, ਹੈਂ, ਤਾਂ ਦੇਖਣ ਨੂੰ ਲੱਗਦਾ ਵੀ ਇਹ ਮੁੰ- ਮੁੰਬਈ ਦਾ ਹੀ ਮਾਲ ਹੋਣਾ ਕੋਈ, ਹੈ ਨਾ।
ਹੂੰ ਹੂੰ ਬਹੁਤ ਵਧੀਆ। ਤਾਂ ਮਤਲਬ ਖਾਸ ਕਰਕੇ ਜੰਮੂ ਕਸ਼ਮੀਰ ਦੇ ਲੋਕਾਂ ਵਾਸਤੇ ਇਹ ਫਿਲਮ ਇਸ ਕਰਕੇ ਵੀ ਬਹੁਤ ਵਧੀਆ ਰਹੇਗੀ ਕਿ ਉਹ ਆਪਣੇ ਇਲਾਕੇ ਨੂੰ ਜ਼ਿਆਦਾ ਇਸ ਫਿਲਮ ਦੇ ਵਿੱਚ ਦੇਖਣਗੇ।
ਹਾਂ, ਬਿਲਕੁਲ ਬਿਲਕੁਲ। ਦੇਖੋ, ਪਤਨੀਟਾਪ, ਸੰਨਾਸਰ ਇਸ ਪਾਸੇ ਵੀ ਸ਼ੂਟ ਕੀਤੀ ਹੈ, ਹੈ ਨਾ।
ਕਿਆ ਬਾਤ,
ਵੀਹ ਪੱਚੀ ਪਰਸੈਂਟ ਸਾਡਾ ਪੋਰਸ਼ਨ ਜਿਹੜਾ ਉੱਥੇ ਸ਼ੂਟ ਹੋਇਆ ਹੈ, ਕੁਝ ਗਾਣੇ ਉੱਥੇ ਸ਼ੂਟ ਹੋਏ ਨੇ, ਕੁਝ ਸੀਨ ਹੋਏ ਨੇ ਉੱਥੇ। ਉਸ ਤੋਂ ਇਲਾਵਾ ਇਹਦੇ ਫਿਲਮ ਦੇ ਵਿੱਚ ਜਿਹੜੇ ਕਲਾਕਾਰ ਨੇ ਸਾਰੇ ਲੋਕਲ ਨੇ, ਕੋਈ ਥੀਏਟਰ ਦੇ ਕਲਾਕਾਰ ਨੇ, ਕੋਈ ਸਿਨੇਮਾ ਮਨੇ ਦੂਰਦਰਸ਼ਨ ਦੇ ਕਲਾਕਾਰ ਨੇ, ਹੈ ਨਾ, ਕੁਝ ਵੈਬ ਸੀਰੀਜ਼ ਬਣਦੀਆਂ ਉਹਨਾਂ ਵਿੱਚ ਵੀ ਕੰਮ ਕਰ ਰਹੇ ਨੇ। ਤੇ ਜਿਹੜੇ ਕਲਾਕਾਰ ਲੋਕਲ ਨੇ, ਦੋ ਕਲਾਕਾਰ ਮੈਂ ਪੰਜਾਬ ਅੰਮ੍ਰਿਤਸਰ ਤੋਂ ਮੰਗਵਾਏ ਸੀ, ਸਾਜਨ ਕਪੂਰ ਤੇ ਇੱਕ ਹੋਰ ਹੈ ਮੈਡਮ, ਉਹ ਉੱਥੋਂ ਮੰਗਵਾਏ ਸੀ।
ਜੀ,
ਉਸ ਤੋਂ ਇਲਾਵਾ ਇੱਕ ਮੈ- ਮੈਡਮ ਦਿ- ਅਹ ਗੁਰਮੀਤ ਕੌਰ ਦਿੱਲੀ ਤੋਂ ਨੇ, ਉਹ ਬੜੇ ਅੱਛੇ ਥੀਏਟਰ ਆਰਟਿਸਟ ਨੇ, ਉਹ ਉਹਨਾਂ ਨੇ ਵੀ ਕੰਮ ਕੀਤਾ ਇੱਥੇ। ਤੇ ਇਸ ਤਰ੍ਹਾਂ ਹੀ ਮਨੇ ਲੋਕਲ ਸਾਰੀ ਟੀਮ ਹੈ। ਮਿਊਜ਼ਿਕ ਡਾਇਰੈਕਟਰ ਜਿਹੜਾ ਹੈ, ਕੁਲਦੀਪ ਸਪਰੂ ਜੀ ਸਾਡੇ ਲੋਕਲ ਨੇ, ਉਹਨਾਂ ਦਾ ਸਟੂਡੀਓ ਇੱਥੋਂ ਦਾ ਹੈ।
ਉਹ ਵੀ ਲੋਕਲ ਨੇ।
ਸਾਰੀ ਡਬਿੰਗ ਜਿਹੜੀ ਉਹਨਾਂ ਦੇ ਸਟੂਡੀਓ ਵਿੱਚ ਹੋਈ ਹੈ, ਬੈਕਗ੍ਰਾਉਂਡ ਮਿਊਜ਼ਿਕ ਉਹਨਾਂ ਦੇ ਸਟੂਡੀਓ 'ਚ ਤਿਆਰ ਹੋਇਆ ਹੈ ਤੇ ਗਾਣੇ ਜਿਨ੍ਹਾਂ ਨੇ ਗਾਏ ਨੇ ਉਹ ਵੀ ਸਾਰੇ ਲੋਕਲ ਨੇ ਇੱਥੋਂ ਦੇ, ਹੈ ਨਾ।
ਕਿਆ ਬਾਤ
ਉਹਨਾਂ 'ਚੋਂ ਇੱਕ ਲੜਕੀ ਹੈ ਮੈਡਲਿਨ ਜਦਾਊਨ, ਉਹ ਬਾਹਰ ਚਲੀ ਗਈ ਹੈ ਹੁਣ, ਲੇਕਿਨ ਉਸ ਉਦੋਂ ਇੱਥੇ ਲੋਕਲ ਸੀ।
ਜੀ ਜੀ।
ਇਸ ਤਰ੍ਹਾਂ ਸਾਰੇ ਉਹ ਕਲਾਕਾਰ ਜਿਹੜੇ ਨੇ ਉਹਨਾਂ ਚੋਂ ਬਾਅਦ ਚ ਸਟਰਗਲ ਲਈ ਕਿ ਬਾਹਰ ਵੀ ਚਲੇ ਜਾਂਦੇ ਨੇ, ਲੇਕਿਨ ਸ਼ੁਰੂਆਤ ਇੱਥੇ ਕੀਤੀ ਉਹਨਾਂ ਨੇ, ਹੈ ਨਾ।
ਮਤਲਬ ਜਿਹੜੇ ਹੁਣ ਸਟਰਗਲ ਕਰਨ ਲਈ ਬਾਹਰ ਜਾਣ ਦੀ ਸੋਚ ਰਹੇ ਹਨ ਨੌਜਵਾਨ, ਉਹਨਾਂ ਨੂੰ ਹੁਣ ਪਹਿਲਾ ਸਟੈਪ ਤੁਸੀਂ ਉਹਨਾਂ ਦੇ ਘਰ ਦੇ ਵਿੱਚ ਹੀ ਪ੍ਰੋਵਾਈਡ ਕੀਤਾ ਹੈ ਕਿ ਹੁਣ ਜੰਮੂ ਦੇ ਵਿੱਚ ਤੁਸੀਂ ਪਹਿਲੇ ਆਪਣਾ ਬੇਸ ਬਣਾ ਸਕਦੇ ਹੋ।
ਹਾਂਜੀ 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 ਬਿਲਕੁਲ ਬਿਲਕੁਲ
ਇੰਨਾ ਫਰੇਮ ਅਪ ਜਿਹੜਾ ਤੁਸੀਂ ਫਿਲਮ ਇੰਡਸਟਰੀ ਦਾ ਜੰਮੂ ਕਸ਼ਮੀਰ ਦੇ ਵਿੱਚ ਤੁਸੀਂ ਨਾਲ ਮਿਲ ਕੇ ਇੱਥੇ ਕਰ ਦਿੱਤਾ ਹੋਇਆ ਹੈ।
ਬਿਲਕੁਲ। ਦੇਖੋ, ਮੇਰੀ ਹੀਰੋਇਨ ਜਿਹੜੀ ਸਪਨਾ ਸੋਨੀ ਇਸ ਫਿਲਮ ਵਿੱਚ, ਉਹਨੂੰ ਬੈਸਟ ਐਕਟਰਸ ਦਾ ਅਵਾਰਡ ਵੀ ਮਿਲਿਆ ਇਹਦੇ ਚ, ਫਿਲਮ ਫੈਸਟੀਵਲ 'ਚ ਵੀ ਭੇਜੀ ਸੀ ਫਿਲਮ।
ਗੁੱਡ,
ਅੱਛਾ, ਉਹ ਉਸ ਨੂੰ ਸਾਡੇ ਇਸ ਫਿਲਮ ਤੋਂ ਬਾਅਦ ਕਲਰ ਦਾ ਇੱਕ ਸੀਰੀਅਲ ਮਿਲ ਗਿਆ ਬੜਾ ਵਧੀਆ, ਔਰ ਬੜਾ ਅੱਛਾ ਰੋਲ ਕਰਕੇ ਆਈ ਉੱਥੇ ਚੰਡੀਗੜ੍ਹ, ਉਹਨੇ ਲਗਾਤਾਰ ਦੋ ਢਾਈ ਮਹੀਨੇ ਸ਼ੂਟ ਕੀਤਾ ਉਹ। ਤੇ ਮੈਂ ਕਹਿਣਾ ਹੁੰਦਾ ਕਿ ਜੇ ਇ- ਇੱਥੇ ਕੰਮ ਮਿਲਦਾ ਤਾਂ ਫਿਰ ਉਸ ਨੂੰ ਦੇਖ ਕੇ ਬਾਹਰ ਵੀ ਤੁਹਾਨੂੰ ਕੰਮ ਮਿਲ ਸਕਦਾ।
ਬਿਲਕੁਲ ਬਿਲਕੁਲ। ਮਤਲਬ ਕਿ ਜੋ ਨੌਜਵਾਨ ਬੱਚੇ ਜਿਸ ਤਰੀਕੇ ਦੇ ਨਾਲ ਤੁਸੀਂ ਇਸ ਫਿਲਮ ਦੇ ਵਿੱਚ ਵੀ ਦੱਸਿਆ ਹੈ ਕਿ ਉਹ ਕਿਸ ਤਰ੍ਹਾਂ ਦੀ ਸਟਰਗਲ ਕਰਦੇ ਹਨ, ਉਹਨਾਂ ਦੇ ਉਸ ਸਟਰਗਲ ਨੂੰ ਤੁਸੀਂ ਬਹੁਤ ਆਸਾਨ ਵੀ ਬਣਾ ਦਿੱਤਾ ਹੈ ਜੰਮੂ ਕਸ਼ਮੀਰ ਦੇ ਵਿੱਚ ਹੀ ਇਸ ਫਿਲਮ ਨੂੰ ਬਣਾ ਕੇ ਸਭ ਕੁਝ ਕਰਕੇ।
ਬਿਲਕੁਲ ਬਿਲਕੁਲ ਬਿਲਕੁਲ।
ਤੋ ਮਤਲਬ ਕਹਿਣ ਦਾ ਭਾਵ ਕਿ ਹੁਣ ਜਿਹੜੇ ਬੱਚੇ ਇੱਥੋਂ ਬਾਹਰ ਨੂੰ ਸਟਰਗਲ ਲਈ ਜਾਣਗੇ, ਉਹਨਾਂ ਦਾ ਇੱਕ ਸਟੈਪ ਤੁਸੀਂ ਇੱਥੇ ਪੂਰਾ ਕਰਕੇ ਉਹਨਾਂ ਦੀ ਪ੍ਰੋਫਾਈਲ ਯਾਨੀ ਕਿ ਇੱਥੋਂ ਹੀ ਸ਼ੁਰੂਆਤ ਹੋ ਜਾਏਗੀ।
ਵੈਸੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਹੁਣ ਜਿਹੜੀ ਫਿਲਮ ਇੰਡਸਟਰੀ ਹੈ ਨਾ, ਜਦੋਂ ਦੀ ਡਿਜੀਟਲਾਈਜ਼ ਹੋਈ ਹੈ, ਮਨੇ ਜਦੋਂ ਦਾ ਰੀਲ ਵਾਲਾ ਕੈਮਰਾ ਖਤਮ ਹੋਇਆ, ਦੂਸਰਾ ਕੈਮਰਾ ਆਇਆ ਜਿਹਦੇ ਉਹ ਸਿਰਫ ਤੁਸੀਂ ਚਿਪ ਪਾ ਦਿੰਦੇ ਹੋ ਜਾਂ ਹੈ ਨਾ, ਜਾਂ ਹਾਰਡ ਡਿਸਕ ਤੇ ਤੁਸੀਂ ਉਹਦੀ ਸ਼ੂਟਿੰਗ ਕਰਦੇ ਹੋ, ਰਿਕਾਰਡਿੰਗ।
ਜੀ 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 ਬਿਲਕੁਲ
ਹੁਣ ਇਹ ਫਿਲਮ ਹੁਣ ਪੂਰੀ ਪੂਰਾ ਇੰਡੀਆ ਹੀ ਫਿਲਮ ਇੰਡਸਟਰੀ, ਤੁਸੀਂ ਜਿੱਥੇ ਮਰਜ਼ੀ ਆਪਣਾ ਕੈਮਰਾ ਫੋਰ ਕੇ ਦਾ ਲਓ, ਉਸ 'ਤੇ ਸ਼ੂਟ ਕਰ ਲਓ, ਹੈਂ, ਅੱਛਾ ਕੈਮਰਾ ਲੈ ਲਓ, ਸਿਕਸ ਕੇ ਰੈੱਡ ਕੈਮਰਾ ਲੈ ਲਓ, ਹੈ ਨਾ, ਏਟ ਕੇ ਤੱਕ ਲੈ ਲਓ ਕੋਈ।
ਜੀ ਜੀ ਗੁੱਡ
ਤਾਂ ਇਸ ਨੂੰ ਫਿਲਮ ਜਿਹੜੀ ਲੱਗਦੀ ਹੈ ਨਾ ਜਿਹੜੀ ਥੀਏਟਰ ਵਿੱਚ, ਉਹ ਟੂ ਕੇ ਰੈਜ਼ੋਲੂਸ਼ਨ ਹੀ ਲੱਗਦੀ ਹੈ। ਤਾਂ ਇਸ ਲਈ ਅਸੀਂ ਭਾਵੇਂ ਫੋਰ ਕੇ ਤੇ ਸ਼ੂਟ ਕਰੀਏ, ਸਿਕਸ ਕੇ ਤੇ ਕਰੀਏ, ਜਦੋਂ ਐਡੀਟਿੰਗ ਤੋਂ ਬਾਅਦ ਉਸ ਨੂੰ ਫਾਈਨਲ ਜਿਹੜੀ ਉਹਦੀ ਕਾਪੀ ਬਣਾਉਂਦੇ ਆ, ਟੂ ਕੇ ਤੇ ਬਣਾਉਂਦੇ ਆ।
ਜੀ ਜੀ ਟੂ ਕੇ ਤੇ ਬੰਦ।
ਤੇ ਇਸ ਲਈ ਕੋਈ ਇੰਨਾ ਵੱਡਾ ਮਸਲਾ ਨਹੀਂ ਹੈ। ਅੱਛਾ ਕੈਮਰਾ ਲੈ ਕੇ ਇੱਕ ਅੱਛੇ ਕੈਮਰੇਮੈਨ ਤੁਹਾਡੇ ਕੋਲ ਆਪਣੇ ਇਲਾਕੇ ਦੇ ਵਿੱਚ ਬੱਚੇ ਬਾਹਰੋਂ ਕੋਈ ਬੰਦੇ ਸਿੱਖ ਕੇ ਆ ਜਾਣ ਤੇ ਤੁਹਾਡੀ ਇੰਡਸਟਰੀ ਤੁਹਾਡੇ ਘਰ ਵਿੱਚ।
ਜੀ ਜੀ ਬਿਲਕੁਲ। ਅੱਛਾ, ਇੱਕ ਹੋਰ ਇਸ ਫਿਲਮ ਦੇ ਬਾਰੇ 'ਚ, ਇੱਕ ਤਾਂ ਥੋੜ੍ਹਾ ਜਿਹਾ ਸਟੋਰੀ ਦਾ ਤੁਸੀਂ ਦੱਸ ਛੱਡਿਆ ਕਿ ਕਿਸ ਤਰ੍ਹਾਂ ਦੀ ਸਟੋਰੀ ਹੈ ਇਸ ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਇਸ ਫਿਲਮ ਦੇ ਵਿੱਚ ਸੈਂਸਰ ਬੋਰਡ ਵੱਲੋਂ ਗ੍ਰੇਡ ਏ ਮਿਲਿਆ ਹੈ, ਉਹਦਾ ਕੀ ਕਾਰਨ ਹੋਇਆ?
ਹਾਂ, ਦੇਖੋ, ਜਦੋਂ ਅਸੀਂ ਸੱਚ ਦਿਖਾਉਂਦੇ ਹਾਂ ਨਾ, ਫਿਲਮੀ ਦੁਨੀਆ ਦਾ ਸੱਚ ਜਿਹੜਾ ਨਾ ਉਹ ਥੋੜ੍ਹਾ ਕੌੜਾ ਹੈ।
ਹੂੰ ਬਿਲਕੁਲ
ਕੌੜਾ ਇਸ ਲਈ ਹੈ ਕਿ ਉੱਥੇ ਸਟਾਰਡਮ ਦੇ ਵਿੱਚ ਜਿਹੜਾ ਨਵੇਂ ਬੱਚੇ ਨੂੰ, ਨਵੇਂ ਬੰਦੇ ਨੂੰ, ਨਵੀਂ ਹੀਰੋਇਨ ਨੂੰ ਕੋਈ ਪੁੱਛਦਾ ਨਹੀਂ, ਤੇ ਜੇ ਪੁੱਛੇਗਾ ਤਾਂ ਉਸਦਾ ਕੋਈ ਨਾ ਕੋਈ ਉਹ ਉਹਦਾ ਫਾਇਦਾ ਉਠਾਏਗਾ, ਲਾਹਾ ਲਾਹਾ ਲਏਗਾ ਉਸਦਾ, ਹੈ ਨਾ। ਲੜਕੀ ਹੋਏਗੀ ਤਾਂ ਉਸਨੂੰ ਐਕਸਪਲੋਇਟੇਸ਼ਨ ਉਸਦੀ ਹੋਏਗੀ, ਹੈ, ਕਾਸਟਿੰਗ ਕਾਊਚ ਦੀ ਸ਼ਿਕਾਰ ਹੋਏਗੀ, ਹੈ ਨਾ।
ਬਿਲਕੁਲ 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 ਹੁੰਦੇ ਨੇ।
ਉਹ ਉਹਨਾਂ ਨੂੰ ਕਹਿਣਗੇ ਜੀ ਤੁਸੀਂ ਰੋਲ ਲੈਣਾ ਤਾਂ ਪਹਿਲੇ ਇਹ ਕੰਮ ਕਰੋ, ਤਾਂ ਪਹਿਲੇ ਉਹ ਜਿਹੜਾ ਕੰਮ ਹੈ ਤਾਂ ਉਹ ਬੜਾ ਗਲਤ ਕੰਮ ਹੈ, ਹੈ ਨਾ।
ਹੂੰ ਬਿਲਕੁਲ
ਉਸ ਨਾਲ ਫਿਰ ਉਹ ਮੀ ਟੂ ਸਿਚੁਏਸ਼ਨ ਬਣ ਜਾਂਦੀਆਂ ਨੇ ਕਿਤੇ, ਹੈ ਨਾ। ਤੇ ਫਿਰ ਉੱਥੇ ਜਾ ਕੇ ਰਹਿੰਦੇ ਰਹਿੰਦੇ ਜਦੋਂ ਤਜਰਬੇ ਤੁਹਾਡੇ ਮਰਦਾਂ ਨਾਲ ਬੁਰੇ ਹੁੰਦੇ ਨੇ, ਤਾਂ ਫਿਰ ਲੜਕੀਆਂ ਦੇ ਵਿੱਚ ਉਹ ਭਾਵਨਾ ਕੁਝ ਹੋਰ ਲੈਸਬੀਅਨ ਵਾਲੇ ਪਾਸੇ ਮੁੜ ਜਾਂਦੀਆਂ ਨੇ, ਹੈ ਨਾ।
ਜੀ
ਫਿਰ ਕੁਝ ਲੜਕੇ ਜਿਹੜੇ ਫਿਲਮਾਂ 'ਚ ਕੰਮ ਨਹੀਂ ਕਰ ਪਾਉਂਦੇ, ਲੇਕਿਨ ਅੱਛੀ ਡੀਲ ਡੋਲ, ਅੱਛੀ ਸ਼ਕਲ ਹੁੰਦੀ ਹੈ, ਉਹ ਜਿਗੋਲੋ ਦੀ ਲਾਈਫ ਵਾਲੇ ਪਾਸੇ ਚੱਲ ਪੈਂਦੇ ਨੇ, ਉਹ ਇੱਕ ਮਰਦ ਵੈਸ਼ਾ ਦੇ ਉਸ ਪਾਸੇ ਚਲੇ। ਤਾਂ ਇਹ ਗੱਲਾਂ ਜਿਹੜੀਆਂ ਨੇ ਇਹ ਸਾਰੀਆਂ ਫਿਲਮੀ ਦੁਨੀਆ ਦਾ ਸੱਚ ਨੇ, ਜਿਹਦੇ ਦੁਨੀਆ ਸਾਰੀ ਜਾਣਦੀ ਹੈ ਇਸ ਨੂੰ।
ਬਿਲਕੁਲ।
ਤਾਂ ਮੈਂ ਇਸ ਨੂੰ ਥੋੜ੍ਹੇ ਹਲਕੇ ਫੁਲਕੇ ਅੰਦਾਜ਼ ਨਾਲ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਇਹੋ ਹੀ ਸੱਚ ਜਿਹੜਾ ਤੁਸੀਂ ਇੱਕ ਕੁੱਜੇ ਦੇ ਵਿੱਚ ਬੰਦ ਕਰਕੇ ਇਸ ਫਿਲਮ ਫੰਟੈਸੀਆਂ ਦੇ ਵਿੱਚ ਜਿਹੜਾ ਤੁਸੀਂ ਇਹ ਦੁਨੀਆ ਨੂੰ ਦੱਸਣ ਜਾ ਰਹੇ ਹੋ, ਤਾਂ ਜੋ ਜਿਨ੍ਹਾਂ ਦੇ ਬੱਚੇ ਇੱਥੋਂ ਸਟਰਗਲ ਲਈ ਬਾਹਰ ਜਾਣ, ਉਹਨਾਂ ਨੂੰ ਪਤਾ ਲੱਗ ਸਕੇ ਕਿ ਬਾਹਰਲੇ ਜਿਹੜੀਆਂ ਸਿਟੀਜ਼ ਨੇ, ਮੈਟਰੋ ਸਿਟੀਜ਼ ਨੇ, ਉੱਥੇ ਜਾ ਕੇ ਤੁਹਾਡੇ ਬੱਚੇ ਨਾਲ ਕੀ ਕੀ ਹੋ ਸਕਦਾ ਹੈ।
ਹਾਂ ਹਾਂ ਬਿਲਕੁਲ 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 ਹੋ ਸਕਦਾ ਹੈ, ਮਨੇ ਬਚ ਕੇ ਚੱਲਣਾ ਨਾ ਤੁਸੀਂ। ਹਾਂ, ਮਨੇ ਤੁਹਾਨੂੰ ਕਈ ਇਹ ਜ਼ਰੂਰੀ ਸਭ ਨਾਲ ਹੋਵੇ, ਕਈ ਜਿਹੜੇ ਨੇ ਆਪਣੇ ਨੂੰ ਬਚਾ ਕੇ ਵੀ ਰੱਖਦੇ ਨੇ, ਉਹ ਤੁਹਾਡੇ ਉੱਤੇ ਹੈ ਨਾ।
ਬਚ ਕੇ ਚੱਲਣਾ ਹੈ। ਜੀ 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 ਬਿਲਕੁਲ ਬਿਲਕੁਲ।
ਤੁਸੀਂ ਨਾ ਵਿਗੜਨਾ ਚਾਹੋ ਤਾਂ ਤੁਹਾਨੂੰ ਕੋਈ ਨਹੀਂ ਵਿਗਾੜ ਸਕਦਾ, ਪਰ ਜੇ ਤੁਸੀਂ ਪਹਿਲੇ ਤਿਆਰ ਹੋ ਕੇ ਆਏ ਕਿ ਮੈਂ ਰੋਲ ਲੈਣ ਲਈ ਕੁਝ ਵੀ ਕਰਨਾ ਹੈ, ਤਾਂ ਫਿਰ ਤਾਂ ਤੁਸੀਂ ਹੋਣਾ ਹੀ ਹੋਣਾ ਐਕਸਪਲੋਇਟ।
ਹੂੰ
ਜੇ ਤੁਸੀਂ ਘਰੋਂ ਹੀ ਸੋਚ ਕੇ ਜਾਓ ਕਿ ਮੇਰਾ ਜ਼ਿਆਦਾ ਜ਼ਿਆਦਾ ਕੀ ਹੋਏਗਾ, ਮੇਰਾ ਮੈਨੂੰ ਮੈਨੂੰ ਐਕਸਪਲੋਇਟ ਕਰ ਲੈਣਗੇ, ਤਾਂ ਫਿਰ ਤਾਂ ਤੁਸੀਂ ਹੋਗੇ, ਹੈਂ।
ਜੀ ਜੀ ਉਹ ਫਿਰ ਤਾਂ ਹੋ ਹੀ ਜਾਂਦਾ ਬੰਦਾ।
ਤਾਂ ਮੈਂਟਲੀ ਇਹ ਪ੍ਰਿਪੇਅਰ ਕਰਕੇ ਜਾਓ ਕਿ ਮੈਂ ਐਕਸਪਲੋਇਟ ਨਹੀਂ ਹੋਣਾ, ਲੇਕਿਨ ਮੈਂ ਸਟਰਗਲ ਕਰਨੀ ਆ।
ਬਿਲਕੁਲ ਸਟਰਗਲ ਕਰਨੀ ਹੈ।
ਉਹਦੇ ਨਾਲ ਇਹ ਹੁੰਦਾ ਕਿ ਕਿਤੇ ਨਾ ਕਿਤੇ ਅੱਛਾ ਮੌਕਾ ਮਿਲ ਵੀ ਜਾਂਦਾ ਹੈ। ਕੋਈ ਐਸੀ
ਮਤਲਬ ਤੁਸੀਂ ਜਿੱਥੇ ਵੀ ਬੱਚਾ ਕੋਈ ਸਟਰਗਲ ਕਰਦਾ ਹੈ, ਅਗਰ ਉਹ ਕਿਸੇ ਗਲਤ ਰਸਤੇ ਪੈ ਸਕਦਾ ਹੈ, ਤੁਸੀਂ ਉਹ ਜਿਹੜੇ ਆਈਡੀਆਜ਼, ਉਹ ਜਿਹੜੇ ਇਹ ਚੀਜ਼ਾਂ ਨੇ, ਉਹ ਪਹਿਲਾਂ ਹੀ ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਹੋ ਕਿ ਬਈ ਇਹਨਾਂ ਚੀਜ਼ਾਂ ਤੋਂ ਤੁਸੀਂ ਬਚਣਾ ਹੈ ਔਰ ਆਪਣੀ ਸਟਰਗਲ ਨੂੰ ਕਾਇਮ ਰੱਖਣਾ ਹੈ।
ਹਾਂ ਦੇਖੋ ਨਾ, ਮੈਂ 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 ਤੁਹਾਨੂੰ ਦੱਸਦਾ, ਇੱਥੇ ਅਨਾਰਾ ਗੁਪਤਾ ਸੀ ਜੰਮੂ 'ਚ, ਬੜਾ ਮਸ਼ਹੂਰ ਕੇਸ ਹੋਇਆ ਸੀ ਨਾ।
ਹਾਂ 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 ਬਿਲਕੁਲ ਬਿਲਕੁਲ
ਉਸ ਨੇ ਤਾਂ ਉਹ ਜਿਹੜਾ ਕੇਸ ਹੋ ਗਿਆ, ਪਤਾ ਨਹੀਂ ਉਹ ਹੈ ਸੀ ਕਿ ਨਹੀਂ ਸੀ, ਲੇਕਿਨ ਉਸ ਦੇ ਲਈ ਤਾਂ ਰਾਹ ਖੁੱਲ੍ਹ ਗਈ ਉੱਥੇ, ਹੈ ਨਾ।
ਬਿਲਕੁਲ।
ਉਹ ਜਾ ਕੇ ਉੱਥੇ ਬੜੀ ਹੀਰੋਇਨ ਬਣ ਗਈ, ਉੱਥੇ ਕਈ ਫਿਲਮਾਂ, ਭੋਜਪੁਰੀ ਫਿਲਮਾਂ ਦੀ ਹੀਰੋਇਨ ਬਣ ਗਈ ਉਹ, ਹੈ ਨਾ। ਇਹ ਮਤਲਬ ਉਹ ਚੀਜ਼ ਨੇ ਕੁੜੀਆਂ ਨੂੰ ਇੱਥੇ ਇੱਕ ਗਲਤ ਵੀ ਇਸ਼ਾਰਾ ਦਿੱਤਾ ਵੀ ਜੇ ਤੁਸੀਂ ਇਸ ਤਰ੍ਹਾਂ ਇਸ ਬਦਨਾਮ ਹੋ ਜਾਓ ਤਾਂ ਵੀ ਤੁਹਾਨੂੰ ਨਾਮ ਮਿਲ ਦਿੱਤਾ ਬਾਅਦ 'ਚ। ਇਹ ਗਲਤ ਹੈ ਨਾ, ਇਹਦਾ ਸਹੀ ਨਹੀਂ ਗਿਆ ਇਹਦਾ ਮਨੇ।
ਬਟ ਇਹ ਚੀਜ਼ ਠੀਕ ਨਹੀਂ ਹੈ। ਬਿਲਕੁਲ।
ਤੇ ਇਸ ਤਰ੍ਹਾਂ ਕਈ ਗੱਲਾਂ ਜਿਹੜੀਆਂ ਨੇ ਉਹ ਪਰਿਵਾਰ ਨੂੰ ਖੁਦ ਦੇਖਣੀ ਹੈ ਕਿ ਸਾਡੇ ਬੱਚਿਆਂ ਨੂੰ ਅਸੀਂ ਕਿੰਨਾ ਕੁ ਗਾਈਡ ਕਰਕੇ ਕਿਸ ਤਰ੍ਹਾਂ ਕਰੀਏ ਭੇਜੀਏ ਕਿ ਉਹ ਠੀਕ ਠਾਕ ਰਹਿਣ, ਠੀਕ ਹੈ ਨਾ।
ਹੂੰ। ਇਸ ਤੋਂ ਪਹਿਲੇ ਵੀ ਤੁਹਾਡੀਆਂ ਦੋ ਫਿਲਮਾਂ ਆ ਚੁੱਕੀਆਂ ਨੇ, ਇੱਕ ਦੋ ਹਜ਼ਾਰ ਦੇ ਵਿੱਚ ਤੇ ਇੱਕ ਦੋ ਹਜ਼ਾਰ ਬਾਰਾਂ ਦੇ ਵਿੱਚ।
ਹਾਂ ਹਾਂ ਹਾਂ
ਦੋ ਹਜ਼ਾਰ ਦੇ ਵਿੱਚ ਤੁਹਾਡੀ ਜੋ ਗੁਲਦਸਤਾ ਫਿਲਮ ਆਈ ਸੀ, ਉਹ ਹਿੰਦੀ ਫਿਲਮ ਸੀ, ਅਤੇ ਉਸ ਤੋਂ ਬਾਅਦ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਕ ਪੰਜਾਬੀ ਪਹਾੜੀ ਪੰਜਾਬੀ ਫਿਲਮ ਆਈ ਸੀ।
ਗੁਲਦਸਤਾ ਹਿੰਦੀ ਫਿਲਮ ਸੀ, ਹਾਂ, ਪੰਜਾਬੀ ਪਹਾੜੀ ਪੰਜਾਬੀ ਫਿਲਮ। ਹਾਂਜੀ ਹਾਂਜੀ।
ਉਹਨਾਂ ਦੇ ਬਾਰੇ 'ਚ ਕੋਈ ਤੁਹਾਡਾ ਕੋਈ ਐਕਸਪੀਰੀਅੰਸ ਉਸ ਸਮੇਂ ਫਿਲਮਾਂ ਬਣਾਉਣ ਦੇ ਵਿੱਚ, ਤੇ ਅੱਜ ਤੁਸੀਂ ਕਾਫੀ ਗੈਪ ਤੋਂ ਬਾਅਦ ਇਹ ਵਾਲੀ ਫਿਲਮ ਜਿਹੜੀ ਹੈ ਉਹ ਡਾਇਰੈਕਟ ਕਰਨ ਜਾ ਰਹੇ ਹੋ, ਕੀ ਐਕਸਪੀਰੀਅੰਸ ਰਿਹਾ, ਕੀ ਤੁਹਾਨੂੰ ਫਰਕ ਨਜ਼ਰ ਆਇਆ?
ਨਹੀਂ, ਇਸ ਦੇ ਵਿੱਚ ਮੈਂ ਤੁਹਾਨੂੰ ਥੋੜ੍ਹਾ ਸ਼ੁਰੂਆਤ ਤੋਂ ਦੱਸਾਂਗਾ। ਮੈਂ ਕਲਕੱਤੇ ਪੜ੍ਹਦਾ ਸਾਂ ਤਾਂ ਉੱਥੇ ਮੈਂ ਉੱਥੇ ਇੱਕ ਟੋਲੀਗਨ ਸਟੂਡੀਓ ਹੁੰਦਾ ਸੀ ਜਿੱਥੇ ਬੰਗਲਾ ਫਿਲਮਾਂ ਬਣਦੀਆਂ ਸੀ।
ਜੀ ਜੀ ਜੀ
ਤੇ ਮੇਰਾ ਇੱਕ ਦੋਸਤ ਬਣ ਗਿਆ ਕੇਦਾਰ ਸਰੀਨ, ਇੱਕ ਪ੍ਰੋਡਿਊਸਰ ਸੀ ਬੰਗਲਾ ਫਿਲਮਾਂ ਦਾ, ਛੋਟੀ ਬਲੈਕ ਐਂਡ ਵਾਈਟ ਫਿਲਮ ਬਣਾ ਰਿਹਾ ਸੀ ਉਦੋਂ, ਦੌਰ ਸੀ ਬਲੈਕ ਐਂਡ ਵਾਈਟ ਫਿਲਮਾਂ ਬਣਦੀਆਂ ਸੀ, ਸੱਤਰ ਅੱਠ ਦੀ ਗੱਲ ਹੈ।
ਜੀ ਜੀ ਓਕੇ।
ਤਾਂ ਮੈਂ ਉਹਨਾਂ ਦੀ ਸ਼ੂਟਿੰਗ ਸ਼ਾਟਿੰਗ ਦੇਖਣ ਜਾਣਾ ਤੇ ਉੱਥੇ ਜਾ ਕੇ ਉਹਨਾਂ ਨੇ ਫਿਰ ਮੈਂ ਇੱਕ ਡਾਇਰੈਕਟਰ ਨੇ ਮੈਨੂੰ ਆਪਣੇ ਨਾਲ ਅਸਿਸਟੈਂਟ ਬਣਾ ਲਿਆ।
ਅੱਛਾ।
ਤੇ ਮੈਂ ਵਿੱਚ ਵੀ ਜਦੋਂ ਮੇਰੇ ਕਾਲਜ ਮੈਡੀਕਲ ਕਾਲਜ ਪੜ੍ਹਦਾ ਸੀ ਤਾਂ ਮੈਨੂੰ ਜਦੋਂ ਛੂਟ ਮਿਲਦੀ ਸੀ, ਮੈਨੇ ਟਾਈਮ ਮਿਲਦਾ ਸੀ, ਮੈਂ ਉਹਨਾਂ ਕੋਲ ਚਲੇ ਜਾਂਦਾ ਸੀ ਸ਼ੂਟਿੰਗ ਦੇ ਵਿੱਚ, ਸ਼ਾਮ ਦੇ ਜਿਹੜਾ ਰਾਤ ਦਾ ਹੁੰਦਾ ਸੀ। ਤੇ ਉਹ ਉੱਥੇ ਮੈਂ ਸਿੱਖਿਆ ਦਾ ਬੇਸਿਕ, ਉੱਥੋਂ ਸਿੱਖ ਕੇ ਮੈਂ ਦੋ ਪਹਿਲੀ ਟੈਲੀਫਿਲਮਾਂ ਜਿਹੜੀਆਂ ਨੇ ਉਹ ਕਲਕੱਤੇ ਬਣਾਈਆਂ।
ਅੱਛਾ, ਤੁਸੀਂ ਕਲਕੱਤੇ ਵਿੱਚ ਪਹਿਲੇ ਆਲਰੇਡੀ ਦੋ ਟੈਲੀਫਿਲਮਸ ਬਣਾਈਆਂ ਹੋਈਆਂ ਨੇ।
ਕਲਕੱਤੇ, ਹਾਂ, ਦੋ ਫਿਲਮਾਂ ਉੱਥੇ, ਹਾਂ ਬਿਲਕੁਲ। ਉਹ ਇੱਕ ਉਹਦਾ ਨਾਂ ਸੀ ਇੱਕ ਦਾ ਖੂਨ ਮਰਡਰ ਮਿਸਟਰੀ ਸੀ, ਇੱਕ ਦਾ ਨਾਂ ਸੀ ਉੱਥੇ ਤੁਮ ਸੀ ਕੋਈ, ਹੈਂ।
ਓਕੇ। ਹੂੰ।
ਉਹ ਦੋਵੇਂ ਮੇਰੀ ਮੇਰੀਆਂ ਕਹਾਣੀਆਂ ਤੇ ਫਿਲਮਾਂ ਬਣੀਆਂ ਸੀ। ਉਹ ਦੋ ਉੱਥੇ ਬਣਾ ਕੇ ਮੈਂ ਫਿਰ ਜੰਮੂ ਆਇਆ ਸੀ। ਜੰਮੂ ਆ ਕੇ ਮੈਂ ਆਪਣੀ ਮੈਡੀਕਲ ਕਰ ਰਿਹਾ ਸੀ, ਕੋਰਸ ਕਰਕੇ ਆਇਆ ਸੀ ਤਾਂ ਆਪਣੀ ਕਲੀਨਿਕ ਖੋਲ੍ਹ ਲਿਆ।
ਠੀਕ।
ਲੇਕਿਨ ਕਲੀਨਿਕ ਮੇਰਾ ਹੋਮਿਓਪੈਥੀ ਕਲੀਨਿਕ ਸੀ, ਉਹ ਜ਼ਿਆਦਾ ਚੱਲਿਆ ਨਹੀਂ ਇੱਥੇ।
ਓ
ਤੇ ਫਿਰ ਮੈਂ, ਮੇਰੇ ਫਾਦਰ ਕਹਿਣ ਲੱਗੇ ਵੀ ਕੁਝ ਹੋਰ ਕੰਮ ਵੀ ਸੋਚ। ਫਿਰ ਮੈਂ ਫਿਲਮਾਂ ਵਾਲੇ ਪਾਸੇ, ਕਿਉਂਕਿ ਸਿੱਖਿਆ ਹੋਇਆ ਸੀ, ਮੈਂ ਦੂਰਦਰਸ਼ਨ ਦਾ ਕੰਮ ਸ਼ੁਰੂ ਕਰਤਾ। ਦੂਰਦਰਸ਼ਨ ਦੇ ਬੜੇ ਸੀਰੀਅਲ, ਡਾਕੂਮੈਂਟਰੀਜ਼, ਮੈंने ਬੜੇ ਪ੍ਰੋਗਰਾਮ ਜਿਹੜੇ ਨੇ ਮਿਊਜ਼ੀਕਲ ਪ੍ਰੋਗਰਾਮਸ ਉਹ ਵੀ ਬਣਾਏ।
ਜੀ
ਉਸ ਤੋਂ ਬਾਅਦ ਬਣਾਉਂਦੇ ਬਣਾਉਂਦੇ ਮੇਰਾ ਪਤਾ ਲੱਗ ਗਿਆ ਸਾਰੇ ਮੇਰੇ ਦੋਸਤਾਂ ਨੂੰ ਕਿ ਫਿਲਮ ਡਾਇਰੈਕਟਰ ਵੀ ਹੈ। ਤਾਂ ਕੈਨੇਡਾ ਤੋਂ ਇੱਕ ਦੋਸਤ ਸੀ ਮੇਰਾ, ਰਾਈਟਰ, ਕਹਾਣੀਕਾਰ, ਉਹ ਇੰਡੀਆ ਆਇਆ ਤਾਂ ਉਹਨੂੰ ਪਤਾ ਸੀ ਵੀ ਫਿਲਮਾਂ ਬਣਾਉਂਦਾ, ਤਾਂ ਉਹਨੇ ਮੈਨੂੰ ਲੱਭ ਲਿਆ ਉੱਥੇ।
ਜੀ।
ਚੰਡੀਗੜ੍ਹ ਵਿਸ਼ਵ ਪੰਜਾਬੀ ਸੰਮੇਲਨ ਚੱਲ ਰਿਹਾ ਸੀ, ਉਹਦੇ 'ਚ ਉਹਨੇ ਮੈਨੂੰ ਦੱਸਿਆ ਕਿ ਮੈਂ ਇੱਕ ਸਟੋਰੀ ਸਕ੍ਰਿਪਟ ਲੈ ਕੇ ਆਇਆ ਤੇ ਡਾਇਰੈਕਟ ਤੇਰੇ ਕੋਲ ਕਰਵਾਉਣੀ ਹੈ।
ਸੰਮੇਲਨ ਜਿਹੜਾ ਚੱਲ ਜੀ। ਅੱਛਾ।
ਤੇ ਫਿਰ ਉਹ ਮੈਂ ਉਹ ਗੁਲਦਸਤਾ ਫਿਲਮ ਜਿਹੜੀ ਉਹਨਾਂ ਦੀ ਡਾਇਰੈਕਟ ਕੀਤੀ ਸੀ।
ਗੁਲਦਸਤਾ।
ਹਾਂ, ਉਹ ਉਹ ਮੇਰੀ ਤਿੰਨ ਮਹੀਨੇ 'ਚ ਕੰਪਲੀਟ ਹੋ ਗਈ ਸੀ ਫਿਲਮ। ਔਰ ਉਹਦੇ 'ਚ ਮਾਹੀ ਗਿੱਲ, ਜਿਹੜੀ ਪਹਿਲੇ ਉਹਦਾ ਨਾਂ ਕੁਝ ਹੋਰ ਹੋ ਹਾਂ, ਰਿੰਪੀ ਗਿੱਲ ਨਾਂ ਸੀ ਪਹਿਲੇ ਉਸਦਾ, ਮਾਹੀ ਗਿੱਲ।
ਅਦਾਕਾਰਾਂ ਨੇ ਇਸ ਵੇਲੇ ਬਹੁਤ ਵਧੀਆ।
ਉਹ ਬੜੀ ਅੱਛੀ ਅੱਜ ਕੱਲ੍ਹ ਆਰਟਿਸਟ ਹੈ ਬੜੀ।
ਹੂੰ ਹੂੰ
ਉਹ ਜੋਨੀਟਾ ਡੋਡਾ ਸੀ, ਹੋਰ ਪੰਜਾਬ ਦੇ ਆਰਟਿਸਟ ਨੇ ਬੜੇ ਉਹਦੇ 'ਚ, ਆਪਣੇ ਕੇਵਲ ਧਾਲੀਵਾਲ ਜੀ ਸਨ।
ਜੀ ਜੀ
ਤੋ ਮੈਨੇ ਉਹ ਸਾਰੇ ਆਰਟਿਸਟਾਂ ਦੇ ਨਾਲ ਉਹ ਬੜੀ ਅੱਛੀ ਇੱਕ ਫਿਲਮ ਬਣਾਈ ਸੀ ਮੈਂ। ਉਹ ਫਿਲਮ ਦੇ ਵਿੱਚ ਗਾਣੇ ਵੀ ਲਿਖੇ ਸਨ ਮੈਂ, ਡਾਇਰੈਕਟ ਵੀ ਕੀਤੀ ਸੀ। ਔਰ ਉਹ ਫਿਲਮ ਜਿਹੜੀ ਹੈ ਉਹ ਕੈਨੇਡਾ ਜਾ ਕੇ ਰਿਲੀਜ਼ ਹੋਈ ਔਰ ਕੈਨੇਡਾ ਦੇ
ਉਹ ਫਿਲਮ ਸ਼ਾਇਦ ਜੰਮੂ ਕਸ਼ਮੀਰ ਔਰ ਪੰਜਾਬ ਦੇ ਹਾਲਾਤਾਂ ਤੇ।
ਹਾਂ, ਉਹ ਫਿਲਮ ਸੀ ਟੈਰਰਿਜ਼ਮ ਨੂੰ ਲੈ ਕੇ, ਪੰਜਾਬ ਦੇ ਟੈਰਰਿਜ਼ਮ ਨੂੰ ਔਰ ਜੰਮੂ ਕਸ਼ਮੀਰ ਦੇ ਟੈਰਰਿਜ਼ਮ।
ਜੀ ਜੀ ਠੀਕ।
ਉਹ ਇੱਕੋ ਟਾਈਮ ਤੇ ਪਹਿਲੇ ਪੰਜਾਬ ਦੇ ਟੈਰਰਿਜ਼ਮ ਜਿਹੜਾ ਹੈ ਉਹਦੇ 'ਚ ਉਹਦਾ ਇੱਕ ਥਾਣੇਦਾਰ ਦੋਸਤ ਹੈ, ਉਹ ਮਾਰਿਆ ਜਾਂਦਾ ਹੀਰੋ ਦਾ।
ਜੀ ਜੀ ਹੂੰ
ਫਿਰ ਉਹ ਹੀਰੋ ਉਸ ਤੋਂ ਦੁਖੀ ਹੈ, ਲੇਕਿਨ ਉਹਦੀ ਡਿਊਟੀ ਜਿਹੜੀ ਹੈ ਉਹ ਪੀਸ ਕੀਪਿੰਗ ਫੋਰਸ ਨਾਲ ਲੱਗਦੀ ਪਹਿਲੇ ਸ਼੍ਰੀਲੰਕਾ ਤੋਂ, ਉੱਥੋਂ ਆ ਕੇ ਫਿਰ ਉਹਨੂੰ ਕਸ਼ਮੀਰ ਦੇ ਵਿੱਚ ਉਹਨੂੰ ਮਿਲਦਾ ਕੰਮ, ਤੇ ਉਹ ਕਸ਼ਮੀਰ 'ਚ ਕੈਪਟਨ ਹੁੰਦਾ ਤੇ ਉੱਥੇ ਉਹਨੂੰ ਟੈਰਰਿਸਟਾਂ ਨਾਲ ਇੱਕ ਮੁੱਠਭੇੜ 'ਚ ਗੋਲੀ ਲੱਗ ਜਾਂਦੀ।
ਜੀ। ਹੂੰ
ਉਹਦਾ ਬਾਅਦ ਫਿਰ ਉਹ ਨਰਸ ਨਾਲ ਉਹਦਾ ਹਸਪਤਾਲ 'ਚ ਇੱਕ ਰੋਮਾਂਸ, ਕਾਫੀ ਦੇਰ ਬੈੱਡ 'ਤੇ ਉਹਦੀ ਸੇਵਾ ਸੁਵਾ ਕਰਦੀ, ਰੋਮਾਂਸ ਹੋ ਜਾਂਦਾ। ਤੇ ਉਹਦੇ ਉੱਪਰ ਸਾਰੀ ਫਿਲਮ ਸੀ, ਉਹਦੇ ਟੈਰਰਿਜ਼ਮ ਸੀ, ਲਵ ਸਟੋਰੀ ਵੀ ਸੀ, ਸਭ ਕੁਝ ਸੀ ਔਰ ਇੱਕ ਅੱਛੀ ਫਿਲਮ ਸੀ ਬਣੇ ਉਹ।
ਜੀ, ਉਸ ਉਸ ਤੋਂ ਬਾਅਦ ਫਿਰ ਦੋ ਹਜ਼ਾਰ ਬਾਰਾਂ ਦੇ ਵਿੱਚ ਵੀ ਇੱਕ ਤੁਹਾਡੀ ਫਿਲਮ ਆਉਂਦੀ ਹੈ ਪੰਜਾਬੀ ਪਹਾੜੀ,
ਹਾਂ ਹਾਂ ਬਿਲਕੁਲ ਬਿਲਕੁਲ, ਜ਼ਿੱਦੀ ਮਾਹੀ ਫਿਲਮ ਹੈ।
ਜ਼ਿੱਦੀ ਮਾਹੀ।
ਮੇਰਾ ਅਸਿਸਟੈਂਟ ਡਾਇਰੈਕਟਰ ਸੀ ਮੇਰੇ ਨਾਲ, ਜਿਹੜਾ ਮੇਰੇ ਕੋਲ ਕੰਮ ਸਿੱਖਦਾ ਸੀ, ਵਿਕ ਵਿਕਰਮ ਸਿੰਘ ਵਿੱਕੀ। ਉਹਨੇ ਇੱਕ ਵਾਰੀ ਕਿਹਾ ਵੀ ਮੈਂ ਇੱਕ ਸਕ੍ਰਿਪਟ ਲਿਖੀ ਹੈ ਤੇ ਮੈਂ ਇਸ ਸਕ੍ਰਿਪਟ 'ਤੇ ਚਾਹੁੰਦਾ ਮੈਂ ਹੀਰੋ ਬਣਾ ਤੇ ਮੈਂ ਫਿਲਮ ਪ੍ਰੋਡਿਊਸ ਵੀ ਕਰ ਦੇਣਾ, ਤੁਸੀਂ ਡਾਇਰੈਕਟ ਕਰ ਦਿਓ।
ਠੀਕ।
ਤੇ ਉਹ ਫਿਰ ਉਹ ਵੀ ਲੋਕਲ ਜਿਹੜੇ ਸਾਰੇ ਕੈਮਰਾਮੈਨ ਲੋਕਲ, ਸਾਰੇ ਐਡੀਟਿੰਗ ਸਭ ਕੁਝ ਹਰ ਚੀਜ਼ ਸਾਰੇ ਉਹਦੇ ਕਲਾਕਾਰ ਲੋਕਲ, ਉਹਦਾ ਬਾਹਰ ਦਾ ਕੋਈ ਨਹੀਂ ਸੀ। ਉਹ ਫਿਲਮ ਬਣਾਈ ਤੇ ਉਹ ਬਾਰਾਂ ਵਿੱਚ ਸਾਡੀ ਹਰੀ ਟਾਕੀ ਲੱਗੀ ਸੀ ਜੰਮੂ, ਤੇ ਉਹ ਵੀ ਅੱਛੀ ਫਿਲਮ ਸੀ। ਹਾਂ, ਤੇ ਉਸ ਤੋਂ ਬਾਅਦ ਬਸ ਇਹ ਹੁਣ ਇਹ ਫੰਟੈਸੀਆਂ ਜਿਹੜੀ ਹੈ ਮੈਂ ਇਹ ਖੁਦ ਪ੍ਰੋਡਿਊਸ ਕੀਤੀ ਹੈ। ਪਹਿਲੀਆਂ ਫਿਲਮਾਂ ਸਾਰੀਆਂ ਦੂਸਰੇ ਪ੍ਰੋਡਿਊਸਰਾਂ ਲਈ ਬਣਾਈਆਂ ਨੇ, ਇਹ ਆਪਣੇ ਪੈਸੇ ਨਾਲ।
ਇਸ ਵਾਰ ਤੁਸੀਂ ਖੁਦ ਸੋਚਿਆ ਕਿ ਨਹੀਂ, ਮੈਂ ਹੁਣ ਸਭ ਕੁਝ ਖੁਦ ਹੀ ਕਰ ਲਵਾਂ।
ਹਾਂ ਬਿਲਕੁਲ ਬਿਲਕੁਲ, ਇਸ ਵਾਰੀ ਮੈਂ ਪੈਸਾ ਆਪਣੇ ਜੇਬ ਤੋਂ ਲਾਇਆ, ਆਪਣੇ ਕੋਈ ਦੋਸਤਾਂ ਦੀ ਮਦਦ ਨਾਲ ਤੇ ਇਹ ਬਣਾਈ ਹੈ। ਤੇ ਹੁਣ ਮੈਂ ਚਾਹੁੰਦਾ ਕਿ
ਇਹ ਫਿਲਮ ਜੰਮੂ ਦੇ ਵਿੱਚ ਤੇ ਬਾਹਰ ਹੋਰ ਕਿਹੜੀ ਕਿਹੜੀ ਸਟੇਟਾਂ ਵਿੱਚ ਤੇ ਕਿੱਥੇ ਕਿੱਥੇ ਲੱਗ ਰਹੀ ਹੈ?
ਹੂੰ ਦੇਖੋ ਜੀ, ਚਾਰ ਸਟੇਟਾਂ 'ਚ ਲੱਗ ਰਹੀ ਹੈ ਫਿਲਹਾਲ।
ਜੀ।
ਪੰਦਰਾਂ ਤਰੀਕ ਤੋਂ ਇਹ ਤਿੰਨ ਸਟੇਟਾਂ 'ਚ ਲੱਗ ਰਹੀ ਹੈ, ਹਰਿਆਣਾ, ਹਿਮਾਚਲ ਤੇ ਪੰਜਾਬ।
ਹੂੰ
ਇੱਕ ਸਿਨੇਮਾ ਹਰਿਆਣਾ ਦਾ ਹੈ, ਬੱਦੀ ਏਰੀਆ ਇੱਥੇ ਸੋਲਨ ਦੇ ਕੋਲ, ਉੱਥੇ ਲੱਗ ਰਹੀ ਹੈ। ਇੱਕ ਲੱਗ ਰਹੀ ਹੈ ਜਿੰਦ, ਹਰਿਆਣਾ ਵਿੱਚ ਜਿੰਦ ਇੱਕ ਸ਼ਹਿਰ ਹੈ, ਉੱਥੇ ਲੱਗ ਰਹੀ ਹੈ। ਇੱਕ ਲੱਗ ਰਹੀ ਹੈ ਲੁਧਿਆਣਾ, ਮੰਜੂ ਥੀਏਟਰ ਹੈ।
ਜੀ।
ਇੱਕ ਲੱਗ ਰਹੀ ਹੈ ਬਟਾਲੇ, ਇੱਕ ਮਲਟੀਪਲੈਕਸ ਉੱਥੇ ਹੈ।
ਹੂੰ
ਇੱਕ ਲੱਗ ਰਹੀ ਹੈ ਜਾ ਕੇ ਸਰਦੂਲਗੜ੍ਹ, ਉੱਥੇ ਗੋਲਡਨ ਸਿਨੇਮਾ ਹੈ, ਉੱਥੇ ਲੱਗ ਰਹੀ ਹੈ।
ਮਾਨਸਾ, ਸਰਦੂਲਗੜ੍ਹ। ਹੂੰ ਮਾਨਸਾ।
ਹਾਂ, ਸਰਦੂਲਗੜ੍ਹ ਉੱਥੇ।
ਜੀ ਜੀ ਹਾਂ।
ਉਸ ਤੋਂ ਇਲਾਵਾ ਫਿਰ ਬਾਈ ਤਰੀਕ ਤੋਂ ਇਹ ਜੰਮੂ ਚਾਰ ਸ਼ੋਅ ਲੱਗ ਰਹੀ ਹੈ ਇਹਦੇ ਆਪਣੇ ਹਰੀ ਟਾਕੀ।
ਹਰੀ ਟਾਕੀ ਜੰਮੂ ਦੇ ਵਿੱਚ ਇਹ ਜਿਹੜੀ ਹੈ ਡੇਲੀ ਚਾਰ ਸ਼ੋ ਬਾਈ ਤਰੀਕ ਤੋਂ, ਬਾਈ ਦਸੰਬਰ ਤੋਂ ਜਿਹੜੀ ਹੈ ਲੋਕੀ ਜਿਹੜੀ ਹੈ ਫਿਲਮ ਨੂੰ ਦੇਖ ਸਕਦੇ ਜੀ।
ਹਾਂਜੀ, ਡੇਲੀ ਚਾਰ ਸ਼ੋਅ ਚੱਲੇਗੀ ਬਾਈ ਬਾਈ ਦਸੰਬਰ ਤੋਂ ਜੰਮੂ 'ਚ ਦੇਖ ਸਕਦੇ ਹੋ। ਠੀਕ।
ਤੇ ਅਸੀਂ ਚਾਹਾਂਗੇ ਕਿ ਇਹਦਾ ਜਿਹੜਾ ਪੋਸਟਰ ਹੈ ਤੁਸੀਂ ਆਪਣੇ ਹੱਥਾਂ ਨਾਲ ਜ਼ਰੂਰ ਦਰਸ਼ਕਾਂ ਨੂੰ ਦਿਖਾਓ, ਔਰ ਦਰਸ਼ਕਾਂ ਨੂੰ ਅਸੀਂ ਕਹਾਂਗੇ ਕਿ ਇਹ ਜੋ ਫਿਲਮ ਹਰਸ਼ਦੀਪ ਫਿਲਮਸ ਦੀ ਆ ਰਹੀ ਹੈ ਫੰਟੈਸ਼ੀਆ, ਇਹਨੂੰ ਜ਼ਰੂਰ ਦੇਖੋ। ਬੇਸ਼ੱਕ ਇਸ ਨੂੰ ਗ੍ਰੇਡ ਏ ਮਿਲਿਆ ਹੈ, ਮਗਰ ਇਸ ਦੀ ਜੋ ਕਹਾਣੀ ਹੈ ਉਹ ਜਿਹੜੇ ਨੌਜਵਾਨ ਜੋ ਬਾਹਰ ਸਟਰਗਲ ਲਈ ਇੱਥੋਂ ਜਾਂਦੇ ਨੇ, ਆਪਣੀ ਫਿਲਮ ਇੰਡਸਟਰੀ ਦੇ ਵਿੱਚ, ਉਹ ਜ਼ਰੂਰ ਇਸ ਫਿਲਮ ਨੂੰ ਜ਼ਰੂਰ ਦੇਖਣ ਅਤੇ ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਨੂੰ ਉਹਨਾਂ ਦੀ ਸਟਰਗਲ ਦੇ ਨਾਲ ਜੁੜੀਆਂ ਹੋਈਆਂ ਮਿਲ ਸਕਦੀਆਂ ਨੇ, ਤਾਂ ਜੋ ਉਹ ਆਉਣ ਵਾਲੇ ਸਮੇਂ ਦੇ ਵਿੱਚ ਉਚਾਈਆਂ ਨੂੰ ਜਿਹੜੀ ਛੂਹ ਸਕਣ। ਤੋ ਬਹੁਤ ਹੀ ਵਧੀਆ ਫਿਲਮ ਆ ਰਹੀ ਹੈ। ਤੋ ਡਾਕਟਰ ਸਾਹਿਬ, ਕੋਈ ਪੈਗਾਮ ਦੇਣਾ ਚਾਹੋ ਆਪਣੀ ਫਿਲਮ ਦੇ ਲਈ?
ਮੈਂ ਮੈਂ ਬਿਲਕੁਲ ਇਹ ਕਹਿਣਾ ਚਾਹਾਂਗਾ ਕਿ ਬੇਸ਼ੱਕ ਇਹਨੂੰ ਇਹ ਸਰਟੀਫਿਕੇਟ ਮਿਲਿਆ ਹੈ, ਲੇਕਿਨ ਮੈਂ ਇਸ ਨੂੰ ਉਸ ਤਰ੍ਹਾਂ ਬਣਾਇਆ ਨਹੀਂ। ਸਿਰਫ ਇਹ ਬੋਲਡ ਸਬਜੈਕਟ ਕਰਕੇ ਇਹਨੂੰ ਇਹ ਮਿਲਿਆ, ਅਦਰਵਾਈਜ਼ ਇਹਦੇ ਚ ਉਸ ਤਰ੍ਹਾਂ ਦੀ ਕੋਈ ਤੁਹਾਨੂੰ ਸੀਨ ਗਲਤ, ਜਿਹੜਾ ਓਬਸੀਨ ਸੀਨ ਦੇਖਣ ਨੂੰ ਨਹੀਂ ਮਿਲੇਗਾ। ਤੁਸੀਂ ਫੈਮਿਲੀ ਨਾਲ ਬੈਠ ਕੇ ਦੇਖ ਸਕਦੇ ਹੋ। ਹਾਲਾਂਕਿ ਤੁਸੀਂ ਅਠਾਰਾਂ ਸਾਲ ਤੋਂ ਛੋਟੇ ਬੱਚੇ ਨੂੰ ਨਹੀਂ ਨਾਲ ਲੈ ਜਾ ਸਕਦੇ, ਲੇਕਿਨ ਜਿਹੜੇ ਅਠਾਰਾਂ ਸਾਲ ਤੋਂ ਉੱਪਰ ਨੇ ਉਹਨਾਂ ਨਾਲ ਬੈਠਿਆਂ ਵੀ ਤੁਹਾਨੂੰ ਸ਼ਰਮ ਨਹੀਂ ਆਏਗੀ। ਸਾਫ਼ ਸੁਥਰੀ ਫਿਲਮ ਹੈ। ਇਹ ਸਿਰਫ ਇਹ ਨੂੰ ਇਸ ਦੀ ਬੋਲਡਨੈਸ ਕਰਕੇ ਮਿਲਿਆ, ਜਿਹੜੇ ਸਬਜੈਕਟ ਬੋਲਡ ਹੈ ਇਸ ਕਰਕੇ ਮਿਲਿਆ। ਅਦਰਵਾਈਜ਼ ਤੁਸੀਂ ਪੂਰੇ ਪਰਿਵਾਰ ਨਾਲ ਦੇਖ ਸਕਦੇ ਹੋ। ਤੇ ਜੇ ਇਸ ਨੂੰ ਦੇਖੋ, ਪਿਆਰ ਦਿਓ, ਤਾਂ ਕਿ ਸਾਨੂੰ ਅਗਲੀ ਫਿਲਮ ਲਈ ਹੌਸਲਾ ਮਿਲੇ। ਸ਼ੁਕਰੀਆ।
ਤੋ ਇਹ ਸਨ ਸਰਦਾਰ ਬਲਜੀਤ ਸਿੰਘ ਜੀ ਰੈਣਾ। ਤੋ ਇਸ ਤਰ੍ਹਾਂ ਦੀਆਂ ਹੀ ਸ਼ਖਸੀਅਤਾਂ ਆਪ ਜੀ ਦੇ ਨਾਲ ਫੇਰ ਵੀ ਰੂਬਰੂ ਕਰਵਾਉਂਦੇ ਰਹਾਂਗੇ। ਤਬ ਤੱਕ ਦੇ ਲਈ ਦਿਓ ਜੀ ਇਜਾਜ਼ਤ। ਧੰਨਵਾਦ ਜੀ।